ਤੇ ਗਏ 9 ਵਜੇ ਵਧੀਆ ਆਂਦੇ ਸਾਨੂੰ ਪਿੰਡੋਂ ਘਰੋਂ ਤੇ ਵੇਲੇ ਨਾਲ ਚਲੇ ਗਏ 8 ਕੁ ਵਜੇ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਜਦੋਂ ਐਕਸੀਡੈਂਟ ਦੇ ਬਾਰੇ?
ਇਹਦਾ ਸੁਬਾਹ ਫੋਨ ਲਾਇਆ ਸਾਨੂੰ ਪਿੰਡੋਂ ਵੀ ਆਂਦੇ ਟਰਾਲੇ ਦਾ ਐਕਸੀਡੈਂਟ ਹੋ ਗਿਆ ਵਾ। ਆਂਦੇ ਹਨ।
ਤੁਹਾਡੀ ਗੱਲ ਕਦੋਂ ਹੋਈ ਲਾਸਟ ਟਾਈਮ ਉਹਨਾਂ ਨਾਲ?
ਸਾਡੀ ਗੱਲ ਹੋਈ ਨੀ, ਬਸ ਘਰੋਂ ਹੀ ਤੁਰਦੇ ਦੀ ਹੋਈ ਜਿਹੜੀ ਤਾਂ ਮੈਂ ਘਰੋਂ ਹੀ ਤੁਰਦੇ ਦੀ ਹੋਈ ਆ। ਉਹ ਅਸੀਂ ਕਹੀ ਜਾਂਦੇ ਜਾਂਦੇ, ਉਹ ਤੇ ਜਾਂਦਾ ਵੀ ਫੋਨ ਲਾਉਂਦਾ ਹੁੰਦਾ ਏ, ਮੈਂ ਇੱਥੇ ਪਹੁੰਚ ਗਿਆ ਵਾ, ਮੈਂ ਇੱਥੇ ਚਲੇ ਗਿਆ ਏ। ਉਹਨੇ ਫੋਨ ਨੀ ਲਾਇਆ ਸਾਨੂੰ, ਰਾਤ ਦੀ ਸੁੱਜੀ ਜਾਂਦੀ। ਅਸੀਂ ਆਖਿਆ ਫੋਨ ਨੀ ਆਇਆ ਉਹਦਾ, ਫੋਨ ਨੀ ਆਇਆ। ਹਾਏ ਹਾਏ,
ਕਿੰਨੇ ਬੱਚੇ ਕਿੰਨੇ ਤੁਹਾਡੇ?
ਲੜਕਾ ਤੇ ਲੜਕੀ।
ਜੋ ਵੀ ਘਟਨਾ ਹੋਈ ਹੈ ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀਗਾ। ਵੀ ਜੋ ਵੀ ਗੌਰਮੈਂਟ ਕਰ ਰਹੀ ਹੈ ਬਹੁਤ ਮਾੜਾ ਕੰਮ ਕਰ ਰਹੀ ਆ। ਵੀ ਅਸੀਂ ਜਿਹੜੇ ਕਿਸਾਨ ਆਪਦਾ ਹੱਕ ਮੰਗਣ ਜਾਂਦੇ ਆ, ਸਾਨੂੰ ਇੰਨੀ ਵੀ ਨਹੀਂ, ਜੇ ਅਸੀਂ ਆਪਦਾ ਹੱਕ ਨਹੀਂ ਮੰਗ ਸਕਦੇ ਹੋਰ ਕੀ ਕਰਾਂਗੇ? ਪਰ ਜੇ ਕੋਈ ਬਹਿ ਕੇ ਸਾਡੇ ਨਿਬੜਦੇ, ਅਸੀਂ ਬਹਿ ਕੇ ਨਿਬੜਨ ਨੂੰ ਤਿਆਰ ਸੀ, ਪਰ ਇਹਨਾਂ ਦੇ ਗੁੰਡੇ ਛੱਡੇ ਆਰਐਸ ਦੇ ਬੰਦਿਆਂ ਨੇ, ਜਿਹੜਿਆਂ ਨੇ ਸਾਡਾ ਅੱਗੇ ਵੀ ਨੁਕਸਾਨ ਉੱਥੇ ਕੀਤਾ ਤੇ ਹੋਰ ਵੀ ਕਰੀ ਜਾਂਦੇ ਆ। ਅਸੀਂ ਗਾਂਹ ਵਾਸਤੇ ਇਹਨਾਂ ਦਾ ਕੋਈ ਸੋਚਾਂਗੇ, ਇਹਨਾਂ ਨੂੰ ਵੀ ਕੋਈ ਜਵਾਬ ਚੰਗੀ ਤਰ੍ਹਾਂ ਦੇਵਾਂਗੇ। ਹੋਰ ਅਸੀਂ ਪਿੰਡ ਮਨਸੂਰ ਦੇ ਤਾਂ ਬੋਲਦੇ ਹਾਂ ਵੀ ਜੋ ਵੀ ਅੱਜ ਗੁਰਜੰਟ ਸਿੰਘ ਦੀ ਮੌਤ ਹੋਈ ਆ, ਅਸੀਂ ਇਹ 'ਤੇ ਬਹੁਤ ਦੁੱਖ ਪ੍ਰਗਟ ਕਰਦੇ ਹਾਂ, ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀਗਾ, ਨਿੱਕੇ ਨਿੱਕੇ ਦੇ ਬੱਚੇ ਆ ਤੇ ਇਹਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ ਵੱਧ ਤੋਂ ਵੱਧ, ਤੇ ਇਹ ਜਿਹੜੇ ਬੰਦੇ ਨੇ ਦੂਜਾ ਕੋਈ ਅਣਗਹਿਲੀ ਕੀਤੀ ਟਰੱਕ ਵਾਲੇ ਨੇ, ਉਹ 'ਤੇ ਪਰਚਾ ਵੀ ਹੋਣਾ ਚਾਹੀਦਾ।
ਤੇ ਗਏ 9 ਵਜੇ ਵਧੀਆ ਆਂਦੇ ਸਾਨੂੰ ਪਿੰਡੋਂ ਘਰੋਂ ਤੇ ਵੇਲੇ ਨਾਲ ਚਲੇ ਗਏ 8 ਕੁ ਵਜੇ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਜਦੋਂ ਐਕਸੀਡੈਂਟ ਦੇ ਬਾਰੇ?
ਇਹਦਾ ਸੁਬਾਹ ਫੋਨ ਲਾਇਆ ਸਾਨੂੰ ਪਿੰਡੋਂ ਵੀ ਆਂਦੇ ਟਰਾਲੇ ਦਾ ਐਕਸੀਡੈਂਟ ਹੋ ਗਿਆ ਵਾ। ਆਂਦੇ ਹਨ।
ਤੁਹਾਡੀ ਗੱਲ ਕਦੋਂ ਹੋਈ ਲਾਸਟ ਟਾਈਮ ਉਹਨਾਂ ਨਾਲ?
ਸਾਡੀ ਗੱਲ ਹੋਈ ਨੀ, ਬਸ ਘਰੋਂ ਹੀ ਤੁਰਦੇ ਦੀ ਹੋਈ ਜਿਹੜੀ ਤਾਂ ਮੈਂ ਘਰੋਂ ਹੀ ਤੁਰਦੇ ਦੀ ਹੋਈ ਆ। ਉਹ ਅਸੀਂ ਕਹੀ ਜਾਂਦੇ ਜਾਂਦੇ, ਉਹ ਤੇ ਜਾਂਦਾ ਵੀ ਫੋਨ ਲਾਉਂਦਾ ਹੁੰਦਾ ਏ, ਮੈਂ ਇੱਥੇ ਪਹੁੰਚ ਗਿਆ ਵਾ, ਮੈਂ ਇੱਥੇ ਚਲੇ ਗਿਆ ਏ। ਉਹਨੇ ਫੋਨ ਨੀ ਲਾਇਆ ਸਾਨੂੰ, ਰਾਤ ਦੀ ਸੁੱਜੀ ਜਾਂਦੀ। ਅਸੀਂ ਆਖਿਆ ਫੋਨ ਨੀ ਆਇਆ ਉਹਦਾ, ਫੋਨ ਨੀ ਆਇਆ। ਹਾਏ ਹਾਏ,
ਕਿੰਨੇ ਬੱਚੇ ਕਿੰਨੇ ਤੁਹਾਡੇ?
ਲੜਕਾ ਤੇ ਲੜਕੀ।
ਜੋ ਵੀ ਘਟਨਾ ਹੋਈ ਹੈ ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀਗਾ। ਵੀ ਜੋ ਵੀ ਗੌਰਮੈਂਟ ਕਰ ਰਹੀ ਹੈ ਬਹੁਤ ਮਾੜਾ ਕੰਮ ਕਰ ਰਹੀ ਆ। ਵੀ ਅਸੀਂ ਜਿਹੜੇ ਕਿਸਾਨ ਆਪਦਾ ਹੱਕ ਮੰਗਣ ਜਾਂਦੇ ਆ, ਸਾਨੂੰ ਇੰਨੀ ਵੀ ਨਹੀਂ, ਜੇ ਅਸੀਂ ਆਪਦਾ ਹੱਕ ਨਹੀਂ ਮੰਗ ਸਕਦੇ ਹੋਰ ਕੀ ਕਰਾਂਗੇ? ਪਰ ਜੇ ਕੋਈ ਬਹਿ ਕੇ ਸਾਡੇ ਨਿਬੜਦੇ, ਅਸੀਂ ਬਹਿ ਕੇ ਨਿਬੜਨ ਨੂੰ ਤਿਆਰ ਸੀ, ਪਰ ਇਹਨਾਂ ਦੇ ਗੁੰਡੇ ਛੱਡੇ ਆਰਐਸ ਦੇ ਬੰਦਿਆਂ ਨੇ, ਜਿਹੜਿਆਂ ਨੇ ਸਾਡਾ ਅੱਗੇ ਵੀ ਨੁਕਸਾਨ ਉੱਥੇ ਕੀਤਾ ਤੇ ਹੋਰ ਵੀ ਕਰੀ ਜਾਂਦੇ ਆ। ਅਸੀਂ ਗਾਂਹ ਵਾਸਤੇ ਇਹਨਾਂ ਦਾ ਕੋਈ ਸੋਚਾਂਗੇ, ਇਹਨਾਂ ਨੂੰ ਵੀ ਕੋਈ ਜਵਾਬ ਚੰਗੀ ਤਰ੍ਹਾਂ ਦੇਵਾਂਗੇ। ਹੋਰ ਅਸੀਂ ਪਿੰਡ ਮਨਸੂਰ ਦੇ ਤਾਂ ਬੋਲਦੇ ਹਾਂ ਵੀ ਜੋ ਵੀ ਅੱਜ ਗੁਰਜੰਟ ਸਿੰਘ ਦੀ ਮੌਤ ਹੋਈ ਆ, ਅਸੀਂ ਇਹ 'ਤੇ ਬਹੁਤ ਦੁੱਖ ਪ੍ਰਗਟ ਕਰਦੇ ਹਾਂ, ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀਗਾ, ਨਿੱਕੇ ਨਿੱਕੇ ਦੇ ਬੱਚੇ ਆ ਤੇ ਇਹਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ ਵੱਧ ਤੋਂ ਵੱਧ, ਤੇ ਇਹ ਜਿਹੜੇ ਬੰਦੇ ਨੇ ਦੂਜਾ ਕੋਈ ਅਣਗਹਿਲੀ ਕੀਤੀ ਟਰੱਕ ਵਾਲੇ ਨੇ, ਉਹ 'ਤੇ ਪਰਚਾ ਵੀ ਹੋਣਾ ਚਾਹੀਦਾ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.